ਕੁੱਤਾ ਰਾਜ ਬਹਾਲੀਏ। ਫਿਰ ਅੱਗੇ ਕੀ ਦੱਸੋ ਜ਼ਰਾ, ਇੱਕ ਵਾਰ ਇੱਕ ਵਾਰੀ ਫਿਰ ਬੋਲਿਓ ਜ਼ਰਾ, ਕੁੱਤਾ ਰਾਜ ਬਹਾਲੀਏ ਫੇਰ ਚੱਕੀ ਚੱਟੇ। ਇਹ ਆਪਾਂ ਇਸ ਤਰ੍ਹਾਂ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਰਾਜ ਦੇ ਦਿੱਤਾ ਜਿਨ੍ਹਾਂ ਦੀ ਔਕਾਤ ਨਹੀਂ ਸੀਗੀ। ਤੇ ਸਾਡਾ ਮੁੱਖ ਮੰਤਰੀ ਦਾਰੂ ਪੀ ਕੇ ਤੇ ਪੈਂਚਰਾਂ ਦੀਆਂ ਗੱਲਾਂ ਸੁਣਾਉਂਦਾ ਲੋਕਾਂ ਨੂੰ ਕਿ ਪੈਂਚਰ ਕਿਵੇਂ ਲਾਉਣਾ ਵਾ। ਮੈਂ ਜਦੋਂ ਟਿਊਬ ਭਰੂੰਗਾ ਹਨੇਰੇ 'ਚ, ਉਹਨੂੰ ਕੰਨ ਦੇ ਲਾਗੇ ਰੱਖੋ, ਜਿੱਥੇ ਹਵਾ ਆਵੇ ਸਮਝ ਲਿਓ ਉੱਥੇ ਪੈਂਚਰ। ਤੇ ਕਿਸੇ ਨੇ ਇਹਦਾ ਮਜ਼ਾਕ ਉਡਾਇਆ, ਉਹ ਕਹਿੰਦਾ ਜੇ ਹਨੇਰੇ ਵਿੱਚ ਤੂੰ ਗੱਡੀ ਦਾ ਪੈਂਚਰ ਲਾਉਣ ਲੱਗਿਆ, ਉਸ ਗੱਡੀ ਵਿੱਚ ਬੈਟਰੀ ਵੀ ਹੋਊਗੀ, ਉਹਦੀ ਲਾਈਟ ਵੀ ਜਗਦੀ ਹੋਊਗੀ, ਉਹ ਮੂਰਖਾ ਤੂੰ ਹਨੇਰੇ 'ਚ ਹਵਾ ਕਿਉਂ ਲੱਭਦਾ ਵਾ? ਭਗਵੰਤ ਨੇ ਸਾਨੂੰ ਅਫਸੋਸ ਮੁੱਖ ਮੰਤਰੀ ਤੈਨੂੰ ਬਣਾਇਆ। ਅੱਜ ਤੈਨੂੰ ਇਹਨਾਂ ਨੇ ਇੱਕ ਜਿਵੇਂ ਖਿਡੌਣੇ ਨੂੰ ਚਾਬੀ ਦੇ ਕੇ ਛੱਡ ਦੀਦਾ, ਤੇਰੇ ਤੋਂ ਤੈਨੂੰ ਨਚਾਰ ਬਣਾ ਕੇ ਰੱਖਤਾ ਮੇਰੇ ਵੀਰੋ। ਉਹ ਕੇਜਰੀਵਾਲ ਤੂੰ ਕੀ ਲੱਗਦਾ ਸਾਡੀ ਜ਼ਮੀਨ ਖੋ ਸਕਦਾ ਤੂੰ? ਹਰਗਿਜ਼ ਨਹੀਂ। ਪਹਿਲਾਂ ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੋਂ ਲੰਘਣਾ ਪਵੇਗਾ, ਫਿਰ ਤੈਨੂੰ ਪੰਜਾਬ ਦੇ ਲੋਕ ਜ਼ਮੀਨ ਦੇਣਗੇ। ਆ ਜਿਹੜਾ ਫਰਜ਼ੀ ਇਨਕਲਾਬੀਆਂ ਦਾ ਗਰੋਹ, ਬੰਧੂਆ ਮਜ਼ਦੂਰਾਂ ਦਾ ਇਹ ਗਰੋਹ, ਇਹ ਪੰਜਾਬ ਨੂੰ ਲੁੱਟਣ ਤੇ ਆਏ ਹੋਏ ਨੇ ਮੇਰੇ ਵੀਰੋ। ਕੁੱਤਾ ਰਾਜ ਬਹਾਲੀਏ। ਫਿਰ ਅੱਗੇ ਕੀ ਦੱਸੋ ਜ਼ਰਾ, ਇੱਕ ਵਾਰ ਇੱਕ ਵਾਰੀ ਫਿਰ ਬੋਲਿਓ ਜ਼ਰਾ, ਕੁੱਤਾ ਰਾਜ ਬਹਾਲੀਏ ਫੇਰ ਚੱਕੀ ਚੱਟੇ। ਇਹ ਆਪਾਂ ਇਸ ਤਰ੍ਹਾਂ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਰਾਜ ਦੇ ਦਿੱਤਾ ਜਿਨ੍ਹਾਂ ਦੀ ਔਕਾਤ ਨਹੀਂ ਸੀਗੀ, ਜਿਨ੍ਹਾਂ ਦੇ ਪੰਜਾਬ ਦੇ ਪ੍ਰਤੀ ਕੋਈ ਸੁਹਿਰਦਤਾ ਨਹੀਂ ਸੀ, ਜਿਨ੍ਹਾਂ ਨੂੰ ਪੰਜਾਬ ਦੇ ਕਿਸਾਨਾਂ, ਖੇਤ ਮਜ਼ਦੂਰਾਂ, ਛੋਟੇ ਦੁਕਾਨਦਾਰ ਔਰ ਪਛੜੀਆਂ ਸ਼੍ਰੇਣੀਆਂ ਤੇ ਦਲਿਤ ਭਾਈਚਾਰੇ ਨਾਲ ਕੋਈ ਪਿਆਰ ਨਹੀਂ ਸੀਗਾ। ਇਹ ਸਾਰੇ ਵਿਅਕਤੀ, ਇਹ ਸਾਰੇ ਜਿੰਨਾ ਆ ਜਿਹੜਾ ਫਰਜ਼ੀ ਇਨਕਲਾਬੀਆਂ ਦਾ ਗਰੋਹ, ਬੰਧੂਆ ਮਜ਼ਦੂਰਾਂ ਦਾ ਇਹ ਗਰੋਹ, ਇਹ ਪੰਜਾਬ ਨੂੰ ਲੁੱਟਣ ਤੇ ਆਏ ਹੋਏ ਨੇ ਮੇਰੇ ਵੀਰੋ। ਮੈਂ ਪੁੱਛਣਾ ਚਾਹੁੰਦਾ, ਦੱਸੋ ਮੈਨੂੰ ਇੱਕ ਵਾਰ, ਕੇਜਰੀਵਾਲ ਵਿੱਚ ਹੀ ਸਿਸੋਡੀਆ, ਉਹ ਇੱਕ ਵਾਰ ਦੱਸੋ ਕਿ ਪੰਜਾਬ ਦੇ ਕਿਹੜੇ ਲੋਕਾਂ ਨੇ, ਪੰਜਾਬ ਦੀ ਕਿਹੜੀ ਜਥੇਬੰਦੀ ਨੇ ਤੁਹਾਡੇ ਕੋਲੋਂ ਅਰਬਨ ਸਟੇਟਾਂ ਮੰਗੀਆਂ ਪੰਜਾਬ 'ਚ? ਉਹ ਯਾਰੋ ਪੈਂਹਠ ਹਜ਼ਾਰ ਏਕੜ, ਜਿਹੜੀ ਸਾਡੀ ਸਭ ਤੋਂ ਜ਼ਰਖੇਜ਼ ਧਰਤੀ ਦੁਨੀਆ ਦੀ, ਜਿਹੜੀ ਜਿਹਦੀ ਜ਼ਮੀਨ ਕੇਜਰੀ ਜਿਹੜੀ ਜਿਹੜੀ ਜ਼ਮੀਨ ਕੈਲੀਫੋਰਨੀਆ ਨੂੰ ਮਾਤ ਪਾਉਂਦੀ ਆ, ਉਹਦਾ ਤੁਸੀਂ ਪੈਂਹਠ ਹਜ਼ਾਰ ਕਿੱਲਾ ਅਖੌਤੀ ਲੈਂਡ ਗ੍ਰੈਬਿੰਗ ਭੂ ਮਾਫੀਆ ਦੇ ਹੱਥ ਦੇਣਾ ਚਾਹੁੰਦੇ ਹੋ? ਮੇਰੇ ਵੀਰੋ, ਇਹ ਸਭ ਠੱਗੀ ਠੋਰੀ ਦਾ ਮਹਿਕਮਾ ਵਾ। ਇਹ ਕੋਈ ਅਰਬਨ ਸਟੇਟ ਨਹੀਂ ਬਣਾਉਣਾ ਚਾਹੁੰਦੇ। ਔਰ ਅਰਬਨ ਸਟੇਟ ਕਿਹਨੇ ਮੰਗੀ? ਮੰਗਦੇ ਤਾਂ ਉਹ ਲੋਕ ਆ ਤੁਹਾਡੇ ਲਾਗੇ ਪਟਿਆਲਾ ਦੇ ਵਿੱਚ ਜਸਪ੍ਰੀਤ ਕੈਨੇਡਾ ਦਾ ਝੂਠੇ ਪੁਲਿਸ ਮੁਕਾਬਲੇ 'ਚ ਮਾਰਤਾ। ਮੰਗਦੇ ਤਾਂ ਲੋਕ ਉਹਦਾ ਇਨਸਾਫ ਨੇ। ਮੰਗਦੇ ਨੇ ਲੋਕ ਕਰਨਲ ਬਾਠ, ਇੱਕ ਫੌਜੀ, ਉਹਦੇ ਮੁੰਡੇ ਦਾ ਕੁੱਟ ਮਾਰ ਦਾ ਇਨਸਾਫ ਮੰਗਦੇ ਨੇ ਲੋਕ। ਜੋ ਨਰਿੰਦਰ ਸਿੰਘ ਸੀਆਈਏ ਸਟਾਫ ਬਠਿੰਡਾ 'ਚ ਇੱਕ ਸੌ ਅੱਸੀ ਜਗ੍ਹਾ ਤੇ ਥਰਡ ਡਿਗਰੀ ਟਾਰਚਰ, ਕਰੰਟ ਲਾ ਕੇ ਉਹਨੂੰ ਮਾਰ ਦਿੱਤਾ, ਮੰਗਦੇ ਤਾਂ ਲੋਕ ਉਹਦਾ ਇਨਸਾਫ ਨੇ। ਮੰਗਦੇ ਤਾਂ ਲੋਕ ਆ ਜਿਹੜੇ ਦਲਿਤ ਦੋ ਮੁੰਡੇ ਮਾਰਤੇ ਪਟਿਆਲੇ ਦੇ, ਅਬੋਹਰ ਦੇ, ਜਿਹੜੇ ਉਸ ਗੈਂਗਸਟਰ ਵੱਲੋਂ ਮਾਰਿਆ ਗਿਆ। ਬਹੁਤ ਮਾੜੀ ਗੱਲ ਕੀਤੀ ਉਸਨੇ। ਹੋ ਸਕਦਾ ਇਹ ਵੀ ਇਹਨਾਂ ਦੀ ਇਨਵੋਲਵਮੈਂਟ ਹੋਵੇ ਸ਼ੁਤਰਾਣੇ ਦੇ ਮੁੰਡਿਆਂ ਦੀ, ਪਰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਜੱਜ ਨੂੰ ਬਾਈਪਾਸ ਕਰਕੇ, ਤੁਸੀਂ ਪ੍ਰੋਸੀਕਿਊਸ਼ਨ ਨੂੰ ਬਾਈਪਾਸ ਕਰਕੇ, ਕ੍ਰਿਮੀਨਲ ਜਸਟਿਸ ਸਿਸਟਮ ਦੀਆਂ ਧੱਜੀਆਂ ਉਡਾ ਕੇ ਸਿੱਧੀਆਂ ਜਾ ਕੇ ਗੋਲੀਆਂ ਠੋਕ ਦਿਓ, ਮਾਰ ਦਿਓ? ਬੰਦ ਕਰ ਦਿਓ ਅਦਾਲਤਾਂ ਕੇਜਰੀਵਾਲ, ਭਗਵੰਤ, ਬੰਦ ਕਰ ਦੇ ਸਰਕਾਰੀ ਵਕੀਲਾਂ ਦੀ ਪ੍ਰਣਾਲੀ, ਕੱਲੀ ਪੁਲਿਸ ਹੀ ਉਹਨੂੰ ਦੇ ਦੇ। ਮੰਗਦੇ ਨੇ ਲੋਕ ਇਹਨਾਂ ਗੱਲਾਂ ਦਾ ਇਨਸਾਫ। ਮੰਗਦੇ ਨੇ ਕਿਸਾਨ ਆਪਣੀ ਜ਼ਮੀਨ ਦੇ ਫਸਲਾਂ ਦੇ ਖਰਾਬੇ ਦਾ ਮੁਆਵਜ਼ਾ। ਜਿਹੜਾ ਕਹਿੰਦਾ ਸੀ ਬੱਕਰੀ, ਜਿਹੜਾ ਕਹਿੰਦਾ ਸੀ ਮੁਰਗੀ ਦਾ ਮੁਆਵਜ਼ਾ ਦਊਂ, ਨਹੀਂ ਦੇ ਸਕਿਆ। ਅੱਜ ਗੱਲ ਕੀ ਕਰ ਰਿਹਾ? ਪੰਜਾਬ ਜਲ ਰਿਹਾ ਹੈ, ਪੰਜਾਬ ਦੇ ਵਿੱਚ ਪੁਲਿਸ ਰਾਜ ਕਾਇਮ ਹੋ ਚੁੱਕਾ ਤੇ ਸਾਡਾ ਮੁੱਖ ਮੰਤਰੀ ਦਾਰੂ ਪੀ ਕੇ ਤੇ ਪੈਂਚਰਾਂ ਦੀਆਂ ਗੱਲਾਂ ਸੁਣਾਉਂਦਾ ਲੋਕਾਂ ਨੂੰ ਕਿ ਪੈਂਚਰ ਕਿਵੇਂ ਲਾਉਣਾ ਵਾ। ਮੈਂ ਜਦੋਂ ਟਿਊਬ ਭਰੂੰਗਾ ਹਨੇਰੇ 'ਚ ਤੇ ਉਹਨੂੰ ਕੰਨ ਦੇ ਲਾਗੇ ਰੱਖੋ, ਜਿੱਥੇ ਹਵਾ ਆਵੇ ਸਮਝ ਲਿਓ ਉੱਥੇ ਪੈਂਚਰ। ਤੇ ਕਿਸੇ ਨੇ ਇਹਦਾ ਮਜ਼ਾਕ ਉਡਾਇਆ। ਉਹ ਕਹਿੰਦਾ ਜੇ ਹਨੇਰੇ ਵਿੱਚ ਤੂੰ ਗੱਡੀ ਦਾ ਪੈਂਚਰ ਲਾਉਣ ਲੱਗਿਆ, ਉਸ ਗੱਡੀ ਵਿੱਚ ਬੈਟਰੀ ਵੀ ਹੋਊਗੀ, ਉਹਦੀ ਲਾਈਟ ਵੀ ਜਗਦੀ ਹੋਊਗੀ, ਉਹ ਮੂਰਖਾ ਤੂੰ ਹਨੇਰੇ 'ਚ ਹਵਾ ਕਿਉਂ ਲੱਭਦਾ ਵਾ? ਇਸੇ ਤਰ੍ਹਾਂ ਪਾਣੀ ਵਿੱਚ ਡਾਂਗਾਂ, ਰੋਜ਼ ਚੁਟਕਲੇ, ਰੋਜ਼ ਦੂਜਿਆਂ ਨੂੰ ਝੇਡਾਂ, ਸਿਰਫ ਇਸ ਕਰਕੇ ਕਿਉਂਕਿ ਹੰਕਾਰ ਦੇ ਭਰੇ ਹੋਏ ਨੇ। ਆ ਰਾਘਵ ਚੱਢਾ ਇਹਨਾਂ ਦਾ ਮੈਂਬਰ ਰਾਜ ਸਭਾ ਆਪਣੇ ਸਿਰ ਤੇ ਬਣਾ ਕੇ ਰਾਜ ਸਭਾ 'ਚ ਭੇਜਤਾ। ਉਹਨੇ ਛੇ ਅੱਠ ਮਹੀਨੇ ਪਤਾ ਨਹੀਂ ਲੰਡਨ, ਉਹ ਕਿਤੇ ਬਾਹਰਲੇ ਦੇਸ਼ਾਂ 'ਚ ਘੁੰਮਦਾ ਰਿਹਾ, ਅਯਾਸ਼ੀ ਕਰਦਾ ਰਿਹਾ। ਤੇ ਜਦੋਂ ਦੇਖਿਆ ਪਾਰਲੀਮੈਂਟ ਦਾ ਸੈਸ਼ਨ ਆਇਆ, ਜਦੋਂ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ, ਰਾਜਾ ਵੜਿੰਗ ਸਾਹਿਬ ਔਰ ਡਾਕਟਰ ਗਾਂਧੀ ਗਏ ਨੇ, ਉਹਨਾਂ ਲੋਕਾਂ ਨੂੰ ਪੁੱਛਦਾ ਪੋਸਟ ਪਾ ਕੇ, ਉਹ ਮੈਂ ਮੁੱਛਾਂ ਨਾਲ ਚੰਗਾ ਲੱਗਦਾ ਕਿ ਮੈਂ ਬਿਨਾਂ ਮੁੱਛਾਂ ਤੋਂ ਚੰਗਾ ਲੱਗਦਾ? ਤੇ ਕਿਸੇ ਨੇ ਉਹਦਾ ਮਜ਼ਾਕ ਉਡਾਇਆ। ਉਹ ਰਾਘਵ ਚੱਢੇ, ਜੇ ਤੂੰ ਪੁੱਛਣਾ ਕਿ ਮੁੱਛ ਤੇ ਬਗੈਰ ਮੁੱਛ, ਕਟਾਰੂ ਚੱਕ ਨੂੰ ਜਾ ਕੇ ਪੁੱਛ ਲਾ ਕਿ ਕਟਾਰੂ ਚੱਕ ਕੀ ਕਹਿੰਦਾ। ਮੇਰੇ ਵੀਰੋ, ਇਹ ਸਾਡੇ ਗਲ ਪੈ ਗਏ ਨੇ, ਇਹ ਸਾਡੇ ਗਲ ਪੈ ਗਏ ਨੇ। ਅੱਛਾ ਦੋਸਤੋ, ਸੁਣੋ ਹੁਣ, ਠੱਗੀ ਕਹਿੰਦੇ ਭਗਵੰਤ ਮਾਨ ਨਹੀਂ ਕਰਪਟ ਹੈਗਾ। ਕੌਣ ਕਹਿੰਦਾ ਕਰਪਟ ਨਹੀਂਗਾ? ਆ ਕੇਜਰੀਵਾਲ, ਸਿਸੋਡੀਆ ਤੇ ਦੋ ਦੋ ਹਜ਼ਾਰ ਕਰੋੜ ਦੇ ਸਕੈਂਡਲ ਨੇ, ਦੋ ਦੋ ਹਜ਼ਾਰ ਕਰੋੜ ਦੇ ਕਲਾਸਰੂਮਾਂ ਦੇ ਸਕੈਂਡਲ, ਸ਼ਰਾਬ ਦੇ ਸਕੈਂਡਲ, ਦੂਜਿਆਂ ਨੂੰ ਕਹਿੰਦੇ ਨੇ ਡਰੱਗ ਮਾਫੀਆ। ਖੁਦ ਦੋ ਹਜ਼ਾਰ ਕਰੋੜ ਦੀ ਸ਼ਰਾਬ ਦਾ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਹੈ। ਸਭ ਤੋਂ ਵੱਡਾ ਡਰੱਗ ਮਾਫੀਆ ਸਾਰੇ ਭਾਰਤ ਵਿੱਚ ਕੋਈ ਹੈ ਤੇ ਕੇਜਰੀਵਾਲ ਤੂੰ ਆ। ਭਗਵੰਤ ਦੇ ਸਾਨੂੰ ਅਫਸੋਸ, ਮੁੱਖ ਮੰਤਰੀ ਤੈਨੂੰ ਬਣਾਇਆ। ਅੱਜ ਤੈਨੂੰ ਇਹਨਾਂ ਨੇ ਇੱਕ ਜਿਵੇਂ ਖਿਡੌਣੇ ਨੂੰ ਚਾਬੀ ਦੇ ਕੇ ਛੱਡ ਦੀਦਾ, ਤੇਰੇ ਤੋਂ ਤੈਨੂੰ ਨਚਾਰ ਬਣਾ ਕੇ ਰੱਖਤਾ ਮੇਰੇ ਵੀਰੋ। ਭਗਵੰਤ ਮਾਨ ਚੀਫ ਮਿਨਿਸਟਰ, ਇਸ ਤੋਂ ਪਹਿਲਾਂ ਸਾਰੇ ਚੀਫ ਮਿਨਿਸਟਰ, ਸਾਰੀਆਂ ਅਰਬਨ ਅਥਾਰਟੀਆਂ ਜਿੱਥੇ ਐਕੁਜੀਸ਼ਨ ਹੋਣੀ ਆ, ਜ਼ਮੀਨ ਅਕਵਾਇਰ, ਗਮਾਡਾ, ਗਲਾਡਾ, ਪੂਡਾ, ਅੰਮ੍ਰਿਤਸਰ, ਬਠਿੰਡਾ, ਸਾਰੀਆਂ ਦਾ ਅਥਾਰਟੀ ਦਾ ਚੇਅਰਮੈਨ ਮੁੱਖ ਮੰਤਰੀ ਹੋਇਆ ਕਰਦਾ ਸੀਗਾ। ਪਰ ਕੇਜਰੀਵਾਲ ਨੇ ਕਿਹਾ ਕਿ ਇਹਦਾ ਕੀ ਆ, ਕੱਲ ਨੂੰ ਕਿਤੇ ਚੂਪੜੂ ਨਾ ਕਰੇ, ਇਹਨੂੰ ਬਤੌਰ ਚੇਅਰਮੈਨ ਅੱਜ ਤੋਂ ਡੇਢ ਮਹੀਨਾ ਪਹਿਲਾਂ ਇੱਕ ਨੋਟੀਫਿਕੇਸ਼ਨ ਇਸੇ ਕੋਲੋਂ ਜਾਰੂ ਜਾਰੀ ਕਰਾਈ ਤੇ ਪੰਜਾਬ ਦੇ ਮੁੱਖ ਸਕੱਤਰ ਨੂੰ ਇਹਦੀ ਜਗ੍ਹਾ ਤੇ ਚੇਅਰਮੈਨ ਬਣਾਤਾ। ਕੌਣ ਹੈ ਪੰਜਾਬ ਦਾ ਮੁੱਖ ਸਕੱਤਰ? ਗੈਰ ਪੰਜਾਬੀ ਹੋਵੇਗਾ, ਆਈਏਐਸ ਹੋਵੇਗਾ, ਆਈਪੀਐਸ ਹੈਗਾ ਗੈਰ ਪੰਜਾਬੀ। ਸਾਡਾ ਡੀਜੀਪੀ ਪੰਜਾਬ ਦਾ ਗੈਰ ਪੰਜਾਬੀ, ਸਾਡਾ ਗ੍ਰਹਿ ਸਕੱਤਰ ਪੰਜਾਬ ਦਾ ਗੈਰ ਪੰਜਾਬੀ। ਸਾਡੇ ਉੱਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਇੱਕ ਔਰਤ ਦਿੱਲੀਓਂ ਲਿਆ ਕੇ ਸਾਡੇ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਲਾਤੀ, ਗੈਰ ਪੰਜਾਬੀ। ਦੀਪਕ ਚੌਹਾਨ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਸਿਸੋਡੀਏ ਦਾ ਪੀਏ, ਸਾਡੇ ਇੰਡਸਟਰੀਅਲ ਬੋਰਡ ਦਾ ਚੇਅਰਮੈਨ ਲਾਤਾ। ਅੱਜ ਤੁਹਾਡੀ ਸਰਕਾਰ ਨਹੀਂ ਹੈ। ਇਹਨਾਂ ਨੂੰ ਪਤਾ ਵਾ ਕਿ ਇੱਕ ਸਾਲ ਬਾਅਦ ਲੋਕਾਂ ਨੇ ਪਿੰਡਾਂ ਦੇ ਵਿੱਚ ਸਾਨੂੰ ਜੁੱਤੀਆਂ ਮਾਰਨੀਆਂ ਨੇ, ਕਿਉਂਕਿ ਜਿਸ ਢੰਗ ਦੇ ਨਾਲ ਇਹਨਾਂ ਨੇ ਕਿਸਾਨਾਂ ਦੇ ਜਾਇਜ਼ ਅੰਦੋਲਨ ਨੂੰ ਖਨੌਰੀ ਅਤੇ ਜਿਹੜਾ ਉੱਥੇ ਸ਼ੰਭੂ ਬਾਰਡਰ ਤੇ ਇੱਕ ਅੰਦੋਲਨ ਨੂੰ ਪੀਲੇ ਪੰਜੇ ਨਾਲ ਖਦੇੜਿਆ। ਤੁਹਾਡਾ ਕੀ ਖਿਆਲ ਕਿ ਅਸੀਂ ਕਿਸਾਨ, ਪੰਜਾਬ ਦੇ ਬਹਾਦਰ ਲੋਕ, ਗੁਰੂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਦੀ ਔਲਾਦ, ਆ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ, ਬਾਬਾ ਬੰਦਾ ਸਿੰਘ ਬਹਾਦਰ ਦੀ ਔਲਾਦ, ਸੁੱਖਾ ਸਿੰਘ ਮਹਿਤਾਬ ਸਿੰਘ ਦੀ ਔਲਾਦ, ਗਰਜਾ ਸਿੰਘ ਪੋਤਾ ਸਿੰਘ ਦੀ ਔਲਾਦ, ਭਾਈ ਜੈਤਾ ਸਿੰਘ ਦੀ, ਭਾਈ ਜੈਤਾ ਜੀ ਦੀ, ਮਾਈ ਭਾਗੋ ਦੀ ਔਲਾਦ, ਉਹ ਕੇਜਰੀਵਾਲ ਤੂੰ ਕੀ ਲੱਗਦਾ ਸਾਡੀ ਜ਼ਮੀਨ ਖੋ ਸਕਦਾ ਤੂੰ? ਹਰਗਿਜ਼ ਨਹੀਂ। ਪਹਿਲਾਂ ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੋਂ ਲੰਘਣਾ ਪਵੇਗਾ, ਫਿਰ ਤੈਨੂੰ ਪੰਜਾਬ ਦੇ ਲੋਕ ਜ਼ਮੀਨ ਦੇਣਗੇ।